ਮੇਰਾ ਪਿੰਡ ਹੈਗਾ ਨਾਨੂ ਨੰਗਲ ਆਲੇ ਚੱਕ, ਆਲੇ ਚੱਕ ਨਾਨੂ ਨੰਗਲ। ਮੇਰਾ ਨਾਮ ਬਲਦੇਵ ਸਿੰਘ, ਸਨ of Hardeep Singh. ਨੌ ਤਰੀਕ ਨੂੰ ਸ਼ਾਮ ਨੂੰ ਮੈਂ ਸੱਤ ਤੋਂ ਸਾਢੇ ਸੱਤ ਆਪਣੀ ਪੈਲੀ ਵੱਲ, ਕੰਮ ਤੋਂ ਆਪਣੀ ਪੈਲੀ ਵੱਲ ਨੂੰ, ਆਪਣੀ ਹਵੇਲੀ ਵੱਲ ਨੂੰ ਮੈਂ ਟਰੈਕਟਰ ਤੇ ਜਾ ਰਿਹਾ ਵਾਂ। ਸਤਨਾਮ ਸਿੰਘ ਨੇ, ਅਮਰਪ੍ਰੀਤ ਨੇ ਮੈਨੂੰ ਗਾਲਾਂ ਕੱਢ ਕੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਰੁਕਿਆ ਨਹੀਂ। ਮੈਂ ਜਦੋਂ ਮੈਂ ਕੰਮ ਸੰਭਾਲ ਕੇ ਹਵੇਲੀ ਦਾ ਧਾਰਾਂ ਕੱਢ ਕੇ ਆਪਣੀ ਘਰ ਦੀ ਆਪਣੀ ਬੇਟੀ ਦੇ ਨਾਲ ਘਰ ਨੂੰ ਆ ਰਿਹਾ ਵਾਂ, ਰਸਤੇ ਦੇ ਵਿੱਚ ਸਤਨਾਮ ਸਿੰਘ ਤੇ ਅਮਰਪ੍ਰੀਤ ਮੈਨੂੰ ਰੋਕ ਕੇ ਕਹਿੰਦੇ ਵੀ ਤੈਨੂੰ ਜਦੋਂ ਅਸੀਂ ਆਖਿਆ ਵੀ ਇਸ ਰਸਤੇ ਵਿੱਚੋਂ ਨਹੀਂ ਲੰਘਣਾ ਤੇ ਤੂੰ ਕਿਉਂ ਲੰਘਣਾ? ਤੇ ਮੈਂ ਉਹਨਾਂ ਨੂੰ ਆਖਿਆ ਵੀ ਇਹ ਸਰਕਾਰੀ ਰਸਤਾ, ਮੈਂ ਤੇ ਲੰਘਣਾ ਵਾ। ਤੇ ਨਾਲ ਉਹਨਾਂ ਦੇ ਤਿੰਨ ਅਣਪਛਾਤੇ ਬੰਦੇ ਸੀ ਤੇ ਅਮਰਪ੍ਰੀਤ ਨੇ ਆਖਿਆ ਵੀ ਡੈਡੀ ਤੂੰ ਕੀ ਵੇਹਨਾ, ਫੜ ਕਿਰਪਾਨ, ਕਿਰਪਾਨ ਤੇਰੇ ਕੋਲ ਆ, ਫੜ ਕੇ ਵੱਢ ਦੇ। ਤੇ ਮੇਰੇ ਤੇ ਇਸਨੇ ਤੇਜ਼ ਹਥਿਆਰ ਦੇ ਨਾਲ ਵਾਰ ਕੀਤਾ, ਕਿਰਪਾਨ ਦਾ ਵਾਰ ਕੀਤਾ ਤੇ ਮੈਂ ਪਿੱਛੇ ਹਟਿਆ ਵਾਂ ਤੇ ਮੈਂ ਆਪਣੀ ਜਾਨ ਬਚਾਈ ਹੈ। ਫਿਰ ਅਸੀਂ ਇੱਕ ਸੌ ਬਾਰਾਂ ਤੇ ਕਾਲ ਕੀਤੀ ਹੈ, ਪੁਲਿਸ ਮੌਕੇ ਤੇ ਆਈ ਆ, ਸਾਨੂੰ ਘਰੋਂ ਘਰੀ ਭੇਜਿਆ ਉਹਨਾਂ ਨੇ। ਫਿਰ ਇਹ ਅਸੀਂ ਥਾਣੇ ਦਰਖਾਸਤ ਦਿੱਤੀ ਆ ਤੇ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ। ਹਜੇ ਵੀ ਅਮਰ ਅਮਰਪ੍ਰੀਤ ਔਰ ਸਤਨਾਮ ਸਿੰਘ ਡੇਲੀ ਸਾਡਾ ਰਾਹ ਰੋਕਦੇ ਆ, ਮੇਰਾ ਰਾਹ ਰੋਕਦੇ ਆ ਔਰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਆ ਕਿ ਤੈਨੂੰ ਆਖਿਆ ਹਜੇ ਤੱਕ ਰਾਹ ਰਾਹ 'ਚ ਨਾ ਲੰਘ, ਤੂੰ ਕਿਉਂ ਲੰਘਣਾ, ਤੈਨੂੰ ਇਹ ਲੱਗੀ ਨਹੀਂ ਕਹੀਂ ਤੈਨੂੰ ਕਿਰਪਾਨ ਨਾਲ ਵੱਢ ਦੇਣ ਲੱਗੇ। ਹਾਂਜੀ, ਜੇ ਮੇਰੇ ਕਿਸੇ ਪਰਿਵਾਰ 'ਚੋਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੁੰਦਾ, ਇਸ ਦਾ ਜ਼ਿੰਮੇਵਾਰ ਅਮਰਪ੍ਰੀਤ ਔਰ ਸਤਨਾਮ ਸਿੰਘ ਹੋਣਗੇ।
ਸਤਨਾਮ ਸਿੰਘ ਸਨ of Darshan Singh, ਪਿੰਡ ਮੇਰਾ ਆਲੇ ਚੱਕ ਹੈ। ਆ ਕੁਛ ਦਿਨ ਪਹਿਲੇ ਇੱਕ ਬਹਿਸ ਬਸਾਈ ਹੋਈ ਸੀ, ਉਹ ਕੁਛ ਬੰਦਿਆਂ ਨੂੰ ਮੇਰੇ ਘਰ ਲਾਗੋਂ ਟਰੈਕਟਰ ਟਰਾਲੀ ਲੈ ਕੇ, ਮਿੱਟੀ ਵਾਲੀ ਟਰਾਲੀ ਹੁੰਦੀ ਆ, ਉਹ ਲੈ ਕੇ ਲੰਘਦੇ ਆ ਅਤੇ ਬਹੁਤ ਤੇਜ਼ ਲੰਘਦਾ, ਅਤੇ ਮੈਂ ਉਹਨੂੰ ਸਿਰਫ ਇਹੋ ਕਿਹਾ ਸੀ ਵੀ ਥੋੜ੍ਹਾ ਹੌਲੀ ਲੰਘਿਆ ਕਰ, ਸਾਡੇ ਵਿਆਹ ਵਾ ਅਤੇ ਫਿਰ ਬੱਚੇ ਵੀ ਖੇਡਦੇ ਆ, ਪ੍ਰਾਹੁਣੇ ਪਿੱਛੇ ਆਉਂਦੇ ਅਤੇ ਕੋਈ ਥੱਲੇ ਨਾ ਆਏ, ਕੋਈ ਐਕਸੀਡੈਂਟ ਵਗੈਰਾ ਨਾ ਹੋ ਜਾਏ। ਅਤੇ ਇੰਨੀ ਗੱਲ ਕਹਿਣ ਦੇ ਉੱਤੇ ਕਹਿੰਦਾ ਮੈਂ ਇੱਦਾਂ ਹੀ ਲੰਘਣਾ। ਇਹ ਬਾਅਦ ਵਿੱਚ ਆ ਕੇ ਸਾਡੇ ਗਲ ਪੈ ਗਏ ਆ। ਅਤੇ ਜਿਹੜੀ ਇਹਨਾਂ ਨੇ ਸਾਡੇ 'ਤੇ ਇਲਜ਼ਾਮ ਲਗਾਏ ਆ, ਇਹ ਬੇਬੁਨਿਆਦ ਆ। ਇਹ ਕੁਛ ਦਿਨ ਪਹਿਲਾਂ ਇਹਨੂੰ ਮੇਰੇ ਨਾਲ ਹੀ ਇਹਦੇ ਕੇਸ ਚੱਲਦੇ ਤਿੰਨ ਚਾਰ, ਇੱਕ ਕੇਸ 'ਚ ਇਹਨੂੰ ਦੋ ਸਾਲ ਦੀ ਸਜ਼ਾ ਹੋਈ ਆ। ਉਹਦੀ ਰੰਜਿਸ਼ ਕਰਕੇ ਇਹ ਸਾਡੇ 'ਤੇ ਝੂਠੇ ਇਲਜ਼ਾਮ ਲਗਾਉਂਦਾ ਰਿਹਾ। ਬਸ ਇਹ ਰਸਤਾ ਸਰਕਾਰੀ ਹੈ, ਸਾਂਝਾ, ਅਸੀਂ ਕਦੀ ਕਿਸੇ ਨੂੰ ਡੱਕਿਆ ਹੀ ਨਹੀਂ। ਇਹ ਬਸ ਇਹ ਗੱਲ ਹੋਣ 'ਤੇ ਸਾਰਾ ਟੱਬਰ ਆ ਕੇ ਸਾਨੂੰ ਮਾਰਨ ਪੈ ਗਏ ਆ ਤੇ ਮੈਂ ਆਪਣੇ ਬਚਾਅ ਵਾਸਤੇ ਬਸ ਉੱਥੇ ਗਿਆ ਵਾਂ ਤੇ ਮੈਂ ਕਿਸੇ ਦੇ ਕੋਈ ਮੇਰੀ ਝੜਪ ਨਹੀਂ ਹੋਈ, ਕੋਈ ਸੱਟ ਨਹੀਂ ਲੱਗੀ ਨਾ ਇਹਨਾਂ ਦੇ ਨਾ ਸਾਡੇ। ਬਹਿਸ ਵਸਾਈ ਹੋਈ ਆ ਤੇ ਅਸੀਂ ਘਰ ਨੂੰ ਆ ਗਏ।
ਬਾਕੀ ਜਿਹੜੇ ਕਹਿੰਦੇ ਕੋਈ ਅਣਪਛਾਤੇ, ਮੇਰੇ ਨਾਲ ਕੋਈ ਅਣਪਛਾਤਾ ਨਹੀਂ। ਮੈਂ ਸਿਰਫ ਆਪਣੇ ਬਚਾਅ ਵਾਸਤੇ ਆਪਣੇ ਘਰ ਦੇ ਬਾਹਰ ਹੀ ਨਿਕਲਿਆ ਵਾਂ ਤੇ ਬਸ ਇਹੋ ਗੱਲ ਹੋਈ ਹੈ ਤੇ ਬਾਕੀ ਕੋਈ ਗੱਲਬਾਤ ਨਹੀਂ ਹੋਈ। ਇਹ ਜਿਹੜੇ ਇਲਜ਼ਾਮ ਲਗਾ ਰਹੇ ਬੇਬੁਨਿਆਦ ਆ, ਇਹ ਝੂਠੇ ਆ। ਇਹ ਸਾਡੇ ਇਹਦੇ ਨਾਲ ਕੇਸ ਚੱਲਦੇ, ਉਹਦੇ ਜਿਹੜੀ ਸਜ਼ਾ ਹੋਈ ਹੈ ਇਹਨੂੰ, ਉਹਦੀ ਰੰਜਿਸ਼ਬਾਜੀ ਕਰਕੇ ਸਾਡੇ ਤੇ ਇਲਜ਼ਾਮ ਝੂਠੇ ਜਿਹੜੇ ਲਗਾਉਂਦਾ ਪਿਆ ਜੀ, ਹੋਰ ਕੋਈ ਗੱਲਬਾਤ ਨਹੀਂ।
ਬੰ- ਬੰਦੇ ਤੁਹਾਡੇ ਪ੍ਰਗਟ ਨੂੰ ਮੈਂ ਫੋਨ ਕੀਤਾ, ਨਿੱਕੇ ਨੂੰ ਮੈਂ ਕਿਹਾ, ਕਹਿੰਦਾ ਸਾਡੀ ਨੀ ਗਾ ਮੰਨਦਾ। ਉਹਨਾਂ ਦਾ ਜਵਾਬ ਆ, ਮੇਰੀ ਗੱਲ ਸੁਣ ਲਾ।